ਮਿਲਿਆ, ਪਰਿਵਾਰ ਮਿਲਿਆ, ਪੈਸਾ ਮਿਲਿਆ, ਸ਼ੋਹਰਤ ਮਿਲੀ ਹੈ, ਇਹ ਮਹਾਰਾਜ ਨੇ ਸਾਡੇ ਤੇ ਭਰੋਸਾ ਕਰਕੇ ਸਾਨੂੰ ਸਹੂਲਤ ਦਿੱਤੀ ਹੈ। ਇਹ ਮੇਰਾ ਬੱਚਾ ਬਹੁਤ ਪਿਆਰਾ ਹੈ, ਘੱਟੋ ਘੱਟ ਇਹਨੂੰ ਇੰਨੀ ਕੁ ਸਹੂਲਤ ਦਿਓ ਤਾਂ ਕਿ ਇਹ ਸੌਖਾ ਹੋ ਕੇ ਨਾਮ ਜਪ ਸਕੇ, ਖੋਜ ਕਰ ਸਕੇ। ਜੇ ਸੰਸਾਰ ਦੇ ਵਿੱਚ ਜਾ ਕੇ ਇਸਨੇ ਨਾਮ ਧਨ ਇਕੱਠਾ ਨਾ ਕੀਤਾ, ਉਹਨੇ ਸੌਖਾ ਕੀਤਾ ਸਾਨੂੰ ਸਹੂਲਤ ਦੇ ਕੇ ਤਾਂ ਕਿ ਵੱਧ ਤੋਂ ਵੱਧ ਨਾਮ ਇਕੱਠਾ ਕਰ ਲੈਣ। ਤੇ ਵੇਖਦਾ ਆ ਸਹੂਲਤ ਦੇਣ ਦੇ ਬਾਵਜੂਦ ਵੀ ਮੇਰੇ ਪਾਸੇ ਮੁੱਖ ਕਰਦਾ ਕਿ ਨਹੀਂ, ਕਿ ਮਾਇਆ ਨਾਲ ਹੀ ਜੁੜਿਆ ਰਹਿੰਦਾ। ਤੇ ਸਾਨੂੰ ਕਹਿੰਦੇ ਬਿੱਖ ਕਾ ਕੀੜਾ ਬਿੱਖ ਸਿਉ ਸਮਾਨਾ। ਅਸੀਂ ਫੇਰ ਸਹੂਲਤ ਲੈਣ ਦੇ ਬਾਵਜੂਦ ਵੀ ਵੇਖੀ ਜਾਂਦੇ ਆ ਕਿਤੇ ਘਟ ਹੀ ਨਾ ਜਾਵੇ, ਕਿਤੇ ਘਟ ਹੀ ਨਾ ਜਾਵੇ। ਸਾਰੀ ਉਮਰ ਸਾਡਾ ਮਾਲਕ ਤੇ ਵਸਾਹ ਹੀ ਨਹੀਂ ਬਣਦਾ, ਭਰੋਸਾ ਹੀ ਨਹੀਂ ਬਣਦਾ। ਦਿੱਤੀ ਵੀ ਉਹਨੇ ਹੈ ਤੇ ਸਹੂਲਤ ਲੈ ਕੇ ਝੋਰਾ ਇਹ ਲੱਗਾ ਰਹਿੰਦਾ ਕਿਤੇ ਘਟ ਹੀ ਨਾ ਜਾਵੇ। ਤਾਂ ਹੀ ਫਿਰ ਬਣਾਉਣ ਵਾਲਿਆਂ ਨੇ ਅਰਦਾਸ ਦੇ ਵਿੱਚ ਬੜੇ ਸੋਹਣੇ ਵਰ ਮੰਗੇ ਨੇ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਅੱਗੇ ਕੀ ਕਿਹਾ? ਵਿਵੇਕ ਦਾਨ। ਵਿਵੇਕ ਦੇਈ ਇਹਨਾਂ ਨੂੰ ਕਿ ਭਰੋਸਾ ਕਰ ਲੈਣ ਤੇ ਵਸਾਹ ਕਰ ਲੈਣ ਰੱਬ ਦੇ ਉੱਤੇ। ਵਸਾਹ ਦਾਨ, ਭਰੋਸਾ ਦਾਨ। ਕਿਹਦੇ ਉੱਤੇ ਵਸਾਹ ਕਰਨਾ ਜੀ? ਗੁਰੂ ਉੱਤੇ। ਕਿਹਦੇ ਉੱਤੇ ਭਰੋਸਾ ਕਰਨਾ ਜੀ? ਗੁਰੂ ਉੱਤੇ। ਉਹ ਵਿਵੇਕ ਹੋਊਗਾ ਤੇ ਭਰੋਸਾ ਹੋਣਾ। ਮਨ ਵਿੱਚ ਤਾਂ ਅਗਿਆਨਤਾ ਹੈ, ਮਨਮਤ ਹੈ, ਗੁਰਬਾਣੀ ਤੋਂ ਟੁੱਟਿਆ ਹੋਇਆ ਗਿਆਨ ਹੈ, ਉਹ ਸਾਡਾ ਭਰੋਸਾ ਬਣਨ ਹੀ ਨਹੀਂ ਦਿੰਦਾ। ਵਿਵੇਕ ਕਿੱਥੋਂ ਪ੍ਰਾਪਤ ਹੋਊਗਾ? ਜਦੋਂ ਚੌਦਾਂ ਸੌ ਤੀਹ ਅੰਗਾਂ ਨੂੰ ਵਿਚਾਰ ਵਿਚਾਰ ਕੇ ਪੜਾਂਗੇ, ਇਹਦੇ ਵਿੱਚੋਂ ਵਿਵੇਕ ਬੁੱਧ ਪ੍ਰਗਟ ਹੋਊਗੀ। ਗੁਰੂ ਕਿਵੇਂ ਦਿੰਦਾ ਹੈ, ਗੁਰੂ ਕਿਵੇਂ ਖੋਹਦਾ ਹੈ, ਗੁਰੂ ਕਿਵੇਂ ਪਾਲਦਾ ਹੈ, ਗੁਰੂ ਕਿਵੇਂ ਪਾਪੀਆਂ ਨੂੰ ਸਜ਼ਾ ਦਿੰਦਾ ਹੈ, ਗੁਰੂ ਕਿਵੇਂ ਸੰਤਾਂ ਨੂੰ ਵਡਿਆਈ ਦਿੰਦਾ ਹੈ। ਇਹ ਵਿਵੇਕ ਦਾਨ ਚੌਦਾਂ ਸੌ ਤੀਹ ਅੰਗਾਂ 'ਚ ਹੈ। ਅੰਦਰ ਭਵਾਈ ਹੈ ਤੇ ਜਿਹੜਾ ਆਸਾਂ ਦੇ ਵਿੱਚ ਹੀ ਸੀ ਜੀਵਨ ਦਾ ਸਮਾਂ ਪੂਰਾ ਕਰ ਜਾਂਦਾ ਨਾ ਜੀ, ਉਹ ਫਿਰ ਚੁਰਾਸੀ ਲੱਖ ਜੂਨਾਂ ਵਿੱਚ ਜਾਂਦਾ। ਜਿਹਦੇ ਅੰਦਰ ਸੰਸਾਰ ਦੀਆਂ ਆਸਾਂ ਨੇ ਉਹ ਮੁਕਤ ਨਹੀਂ ਹੁੰਦਾ। ਏਕ ਆਸ ਹਰ ਮਨ ਰੱਖੋ, ਜਿਹਦੇ ਅੰਦਰ ਇੱਕ ਆਸ ਹੈ, ਕੌਣ ਮੁਕਤ ਹੁੰਦਾ ਜੀ? ਗੁਰਬਾਣੀ ਕਹਿੰਦੀ ਹੈ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ। ਜਿਹੜਾ ਧਿਆਉਂਦਾ ਉਹ ਮੁਕਤ ਹੁੰਦਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਜਿਹੜਾ ਨਾਮ ਨੂੰ ਸਮਾ ਜਾਂਦਾ ਹੈ, ਨਾਮ ਨੂੰ ਜਪਦਾ ਹੈ, ਨਾਮ ਨੂੰ ਜਪਦਿਆਂ ਜਪਦਿਆਂ ਨਾਮ ਦਾ ਰੂਪ ਹੋ ਜਾਂਦਾ ਹੈ, ਨਾਮ ਜਪਦਿਆਂ ਜਪਦਿਆਂ ਉਸ ਦੀ ਸੁਰਤ ਉਹਦੇ ਵਿੱਚ ਸਮਾ ਜਾਂਦੀ ਹੈ, ਉਹ ਜਨਮ ਅਤੇ ਮਰਨ ਅਤੇ ਭਵਜਲ ਦੇ ਦੁੱਖ ਨੂੰ ਖੰਡਨ ਕਰਦਾ ਹੈ। ਦੁੱਖ ਜਨਮ ਮਰਨ ਭਵ ਦੁੱਖ ਕਿਹੜਾ ਲੱਗਾ ਸਾਨੂੰ? ਹਉਮੈ ਦਾ ਦੁੱਖ ਹੈ। ਗੱਲ ਗੱਲ ਤੇ ਹਉਮੈ ਆਉਂਦੀ ਹੈ। ਇੱਕ ਪਾਸੇ ਕਹਿ ਰਿਹਾ ਜੇ ਨਾਮ ਦੇ ਵਿੱਚ ਹੋਵੇ ਉਹਦੀ ਖੰਡਾ ਬਰਮੰਡਾ ਸ਼ੋਭਾ ਫਿਰ ਮੈਂ ਆਪ ਕਰਾਉਣਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਉਹਦੀ ਜੈ ਜੈਕਾਰ ਮੈਂ ਕਰਾਉਣਾ। ਇੱਕ ਜੈ ਜੈਕਾਰ ਹੁੰਦੀ ਹਉਮੈ ਵਿੱਚ, ਮੇਰੀਆਂ ਇੰਨੀਆਂ ਵੋਟਾਂ ਹੈ, ਇੰਨਾ ਵਪਾਰ ਹੈ, ਐਡਾ ਮੈਂ ਸਰਦਾਰ ਹਾਂ, ਉਹ ਹਉਮੈ ਦੀ ਜੈ ਜੈਕਾਰ ਹੈ, ਉਹ ਹੰਕਾਰ ਦੀ ਜੈ ਜੈਕਾਰ ਹੈ। ਇੱਕ ਗੁਰੂ ਜੈ ਜੈਕਾਰ ਕਰਾਉਂਦਾ ਹੈ। ਉਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਨਾਨਕ ਦਾ ਖਜ਼ਾਨਾ ਦੇਣ ਵੇਲੇ ਲੈਣ ਵੇਲੇ ਸਮਾਂ ਸਹਿਜ ਰੱਖੋ, ਤਿਆਗ ਭਾਵਨਾ ਚਾਹੋ। ਜਦੋਂ ਸਮਾਂ ਆਇਆ ਜੈ ਜੈਕਾਰ ਕਰਵਾਈ। ਉਹ ਗੁਰੂ ਕਰਵਾਉਂਦਾ ਹੈ, ਗੁਰੂ ਦੇਖੇਗਾ ਵੀ ਕਦੋਂ।